ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਹਾਂ ਬਰਜੇਸ਼ ਓਬਰਾਏ ਤੇ INDO CANADA TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Punjab ਸਟੂਡੀਓ ਤੋਂ ਤੇ ਅੱਜ ਸਾਡੇ ਨਾਲ ਕੈਨੇਡਾ ਸਟੂਡੀਓ ਤੋਂ ਇੰਦਰਜੀਤ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ ਧਾਲੀਵਾਲ ਸਾਹਿਬ, ਜਿਮਨੀ ਚੋਣ ਦੇ ਨਤੀਜੇ ਕੱਲ ਤੁਸੀਂ ਦੇਖੇ ਹੋਣਗੇ, ਜਿਹਦੇ ਵਿੱਚ ਸੰਜੀਵ ਅਰੋੜਾ ਜੀ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਆਸ਼ੂ ਜੀ ਨੂੰ ਇੱਕ ਹਾਰ ਪ੍ਰਾਪਤ ਹੋਈ ਹੈ। ਕੀ ਕਹਿਣਾ ਚਾਹੋਗੇ, ਪਹਿਲਾਂ ਇਹ ਦੱਸੋ।
ਗੱਲ ਉਹ ਜੀ, ਜਿਮਨੀ ਚੋਣ ਨੂੰ ਜੇ ਆਪਾਂ ਦੇਖੀਏ ਜਾਂ ਉਪ ਚੋਣ ਵੀ ਕਹਿ ਦਿੰਦੇ ਆ, ਜਿਹੜੀ ਇਹ ਚੋਣ ਹੁੰਦੀ ਹੈ ਜ਼ਿਆਦਾਤਰ ਜਿਸ ਪਾਰਟੀ, ਸੱਤਾਧਾਰੀ ਪਾਰਟੀ ਦੀ ਸਰਕਾਰ ਹੁੰਦੀ ਆ, ਉਹਦੇ ਹੀ ਹੱਕ ਦੇ ਵਿੱਚ ਹੀ ਲੋਕ ਫਤਵਾ ਦਿੰਦੇ ਆ। ਤੇ ਹਰ ਵਾਰੀ ਇਹ ਨਹੀਂ ਹੋਇਆ, ਕਦੇ ਨਾ ਕਦੇ ਇੱਧਰ ਉੱਧਰ ਵੀ ਹੁੰਦਾ, ਸਰਕਾਰ ਦੇ ਉਲਟ ਵੀ ਜਾ ਕੇ ਲੋਕ ਜਵਾਬ ਦਿੰਦੇ ਆ। ਇਸ ਵਾਰ ਤਾਂ ਜੇ ਆਪਾਂ ਵੇਖੀਏ, ਅਰਵਿੰਦ ਕੇਜਰੀਵਾਲ ਨੇ ਵੀ ਸਪਸ਼ਟ ਤੌਰ ਤੇ ਕਿਹਾ ਸੀ ਤੇ ਕਾਫੀ ਉਹਨਾਂ ਦੇ ਹੋਰ ਵੀ ਮੰਤਰੀ ਤੇ ਐਮਐਲਏ ਕਹਿੰਦੇ ਰਹੇ ਵੀ ਜੇ ਸਰਕਾਰ ਨੂੰ ਵੋਟ ਪਾਓਗੇ, ਜੇ ਕੰਮ ਲੈਣੇ ਤਾਂ ਸਰਕਾਰ ਨੂੰ ਵੋਟ ਪਾਓ। ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਤੇ ਲੋਕਾਂ ਦਾ ਰੁਝਾਨ ਵੀ ਇਸੇ ਤਰ੍ਹਾਂ ਹੁੰਦਾ ਵੀ ਮੌਕੇ ਦੀ ਸਰਕਾਰ ਦੇਖ ਕੇ ਉਧਰਲੇ ਪਾਸੇ ਚਲੇ ਜਾਂਦੇ, ਉਹਨਾਂ ਨੂੰ ਵੋਟ ਪਾਉਂਦੇ। ਇਸੇ ਕਰਕੇ ਜੇ ਆਪਾਂ ਦੇਖੀਏ, ਇਹ ਚੋਣ ਆਪਦੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਲੋਕਾਂ ਨੇ ਫਤਵਾ ਦਿੱਤਾ। ਤੇ ਇਸੇ ਤਰ੍ਹਾਂ ਜਿਵੇਂ ਕਿ ਸਰਕਾਰ ਦੇ ਉਲਟ ਜੇ ਆਪਾਂ ਦੇਖੀਏ ਗੁਜਰਾਤ ਦੇ ਵਿੱਚ ਜਾ ਕੇ ਵੀ ਆਮ ਆਦਮੀ ਪਾਰਟੀ ਦਾ ਜਿੱਤਣਾ, ਗੁਜਰਾਤ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਇਹ ਹੁੰਦਾ ਤੇ ਕਿਸੇ ਟਾਈਮ ਬੇਅੰਤ ਸੌ ਦੀ ਸਰਕਾਰ ਦੇ ਵਿੱਚ ਮਨਪ੍ਰੀਤ ਬਾਦਲ ਵੀ ਜਿਮਨੀ ਚੋਣ ਜਿੱਤੇ ਸੀ, ਆਪੋਜੀਸ਼ਨ ਵਾਲੇ ਵੀ ਜਿੱਤ ਜਾਂਦੇ, ਸਮ ਟਾਈਮ ਇਦਾਂ ਦਾ ਹੁੰਦਾ।
ਜੀ ਜੀ, ਜੇ ਗੱਲ ਕਰੀਏ ਆਪਾਂ ਭਾਰਤ ਭੂਸ਼ਣ ਆਸ਼ੂ ਦੀ, ਕੀ ਤੁਹਾਨੂੰ ਕਿਤੇ ਲੱਗਦਾ ਹੈ ਕਿ ਇਸ ਹਾਰ ਦੇ ਵਿੱਚ ਬਹੁਤ ਵੱਡਾ ਕਾਰਨ ਰਿਹਾ ਰਾਜਾ ਵੜਿੰਗ ਦਾ ਪੋਸਟਰਾਂ ਤੇ ਨਾ ਲੱਗਣਾ, ਰਾਜਾ ਵੜਿੰਗ ਦਾ ਉਹਨਾਂ ਦੇ ਜਿਹੜੀ ਰੈਲੀਆਂ 'ਚ ਮੌਜੂਦ ਨਾ ਹੋਣਾ, ਪ੍ਰਤਾਪ ਬਾਜਵਾ ਦਾ ਮੌਜੂਦ ਨਾ ਹੋਣਾ, ਸੁਖਜਿੰਦਰ ਸਿੰਘ ਰੰਧਾਵਾ ਦਾ ਮੌਜੂਦ ਨਾ ਹੋਣਾ?
ਤੁਸੀਂ ਕੁਐਸਚਨ ਦੇ ਨਾਲ ਆਨਸਰ ਵੀ ਕਾਫੀ ਹੱਦ ਤੱਕ ਆਪ ਹੀ ਕਰ ਦਿੱਤਾ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਭਾਰਤ ਭੂਸ਼ਣ ਇੱਕ ਜਿਸ ਤਰ੍ਹਾਂ ਦਾ ਉਹਦਾ ਪੁਰਾਣਾ ਰਵੱਈਆ ਦੇਖਦੇ ਆ, ਲੋਕਾਂ ਦੇ ਵਿੱਚ ਇਮੇਜ ਬਣੀ ਆ ਆਕੜਖੋਰ ਟਾਈਪ ਦਾ ਬੰਦਾ ਦੇ ਮੁਤਾਬਕ, ਜਿਵੇਂ ਸਰਕਾਰ ਦੇ ਵਿੱਚ ਮੰਤਰੀ ਹੁੰਦਿਆਂ ਹੋਇਆਂ ਵੀ ਡੀਐਸਪੀ ਬਲਵਿੰਦਰ ਸਿੰਘ ਸੇਖੋਂ ਨੂੰ ਉਹਨਾਂ ਦੀ ਵਾਰਤਾਲਾਪ ਆਪਾਂ ਵੀਡੀਓ ਤੋਂ ਵਾਇਰਲ ਸੁਣੀ ਆ, ਜਾਂ ਇੱਕ ਸਕੂਲ ਦੇ ਵਿੱਚ ਟੀਚਰ ਔਰਤ ਨੂੰ ਉਹਨੇ ਉਹਦਾ ਅਪਮਾਨ ਕੀਤਾ, ਉਹ ਲੇਟ ਆਉਣ ਤੇ ਉਹਨਾਂ ਬਾਰੇ ਬੋਲਿਆ, ਇਸ ਤਰ੍ਹਾਂ ਦੇ ਕਾਫੀ ਹੋਰ ਵੀ ਉਹਨਾਂ ਬਾਰੇ ਸੁਣਿਆ ਗਿਆ। ਤੋ ਇਸ ਵਾਰੀ ਜਦੋਂ ਆਪਾਂ ਦੇਖਦੇ ਉਹ ਆਪ ਦੀ ਪਾਰਟੀ ਦੇ ਅੰਦਰੂਨੀ ਵੱਡੇ ਜਿਹੜੇ ਨੇਤਾ ਨੇ ਅਹੁਦੇ ਦੇ ਵਿੱਚ, ਜਿਵੇਂ ਰਾਜਾ ਵੜਿੰਗ ਭਲਾਂ ਦੀ ਉਮਰ ਦੇ ਹਿਸਾਬ ਨਾਲ ਛੋਟੇ ਹੋਣ ਤੇ ਬਟ ਅਹੁਦੇ ਦੇ ਮੁਤਾਬਕ ਉਹਨਾਂ ਦੇ ਹਲਕੇ ਐਮਪੀ ਵੀ ਨੇ ਲੁਧਿਆਣੇ ਤੋਂ ਤੇ ਆਪਣਾ ਪ੍ਰਧਾਨ ਵੀ ਨੇ ਤੇ ਮਿਨਿਸਟਰ ਵੀ ਰਹਿ ਚੁੱਕੇ ਨੇ ਇਹਨਾਂ ਵਾਂਗੂ। ਉਹਨਾਂ ਦਾ ਪ੍ਰਧਾਨ ਦਾ ਉਹਨਾਂ ਦੇ ਘਰੇ ਆਉਣਾ, ਉਹਦਾ ਅਪਮਾਨ ਕਰਨਾ, ਮਿਲਣਾ ਨਾ ਸਿੱਧੇ ਸਿੱਧੇ ਢੰਗ ਨਾਲ, ਤੇ ਜਾਂ ਉਸ ਤੋਂ ਬਾਅਦ ਵੀ ਉਹਨਾਂ ਨੂੰ ਬੁਲਾਇਆ ਨਾ ਜਾਣਾ, ਉਹਨਾਂ ਦੀ ਪੋਸਟਰ ਦੇ ਉੱਤੇ ਜਿਹੜੇ ਉਹਨਾਂ ਨੇ ਹੋਰਡਿੰਗ ਬਣਾਏ ਸੀ ਉਹਦੇ ਉੱਤੇ ਪਿਕਚਰ ਨਾ ਲੱਗਣੀ, ਤਸਵੀਰ ਨਾ ਲੱਗਣੀ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਵੀ ਤਸਵੀਰ ਨਾ ਲੱਗਣੀ, ਉਹਨਾਂ ਨੂੰ ਵੀ ਨਾ ਬੁਲਾਇਆ ਜਾਣਾ। ਜੇ ਆਪਾਂ ਇਸ ਤੋਂ ਅੱਗੇ ਹੋਰ ਦੇਖੀਏ, ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਮੁੱਖ ਮੰਤਰੀ Punjab ਰਹੇ ਨੇ ਤੇ ਜੇਲ੍ਹ ਮੰਤਰੀ ਵੀ ਰਹੇ ਨੇ, ਉਹਨਾਂ ਨੂੰ ਨਾ ਬੁਲਾਇਆ ਜਾਣਾ। ਕਿਤੇ ਨਾ ਕਿਤੇ ਲੱਗਦਾ ਵੀ ਸਮੁੱਚੀ ਜਿਹੜੀ ਲੀਡਰਸ਼ਿਪ ਆ ਉਹਨਾਂ ਨੂੰ ਉਹਨੇ ਪਾਸੇ ਰੱਖਿਆ ਤੇ ਇਸ ਤਰ੍ਹਾਂ ਲੱਗਦਾ ਉਹਦੇ ਅੰਦਰ ਹੰਕਾਰ ਸੀ ਵੀ ਮੈਂ ਇਕੱਲਾ ਹੀ ਜਿੱਤੂੰਗਾ, ਨਾ ਮੈਨੂੰ ਪਾਰਟੀ ਦੀ ਬਹੁਤੀ ਲੋੜ ਆ। ਤੇ ਠੀਕ ਆ, ਉਹਨਾਂ ਨਾਲ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਸਾਥ ਦਿੱਤਾ, ਰਾਣਾ ਗੁਰਜੀਤ ਸਿੰਘ ਨੇ ਉਹਨਾਂ ਦੀ ਵੋਟ ਮਤਲਬ ਇਲੈਕਸ਼ਨ ਦੀ ਕੈਂਪੇਨ ਵੀ ਕੀਤੀ, ਬਟ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਵੀ ਵੱਡੀ ਧਿਰ ਪਾਸੇ ਰਹੀ ਉਹਨਾਂ ਦੇ ਇਲੈਕਸ਼ਨ ਤੋਂ। ਇਹ ਵੀ ਉਹਨਾਂ ਦੀ ਹਾਰ ਦਾ ਮੁੱਖ ਕਾਰਨ।
ਜੀ ਜੀ, ਜੇ ਗੱਲ ਕਰੀਏ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ, ਬਹੁਤ ਵੱਡੇ ਦਾਅਵੇ ਕਰਦੇ ਨਜ਼ਰ ਆ ਰਹੇ ਸੀ ਸੁਖਬੀਰ ਬਾਦਲ ਰੈਲੀਆਂ ਦੇ ਵਿੱਚ ਕਿ ਸੀਟ ਤਾਂ ਆਪਾਂ ਕੱਢ ਕੇ ਦੇਵਾਂਗੇ ਆਹ ਵਾਲੀ, ਤੇ ਬਹੁਤ ਵੱਡੇ ਮਾਰਜਨ ਨਾਲ ਨੀਚੇ ਰਹਿ ਗਈ। ਕੀ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੁਣ ਵਜੂਦ ਖਤਮ ਹੁੰਦਾ ਜਾ ਰਿਹਾ?
ਦਾਅਵਾ ਕਰਨ ਨੂੰ ਦੇਖੋ ਕੋਈ ਵੀ ਕਰ ਸਕਦਾ, ਆਪਦਾ ਕਿਸੇ ਵੀ ਸੀਟ ਤੇ ਟਿਕਟ ਮੰਗਣ ਵਾਸਤੇ ਜਾਂ ਜਿੱਤ ਦਾ ਦਾਅਵਾ ਕੋਈ ਵੀ ਬੰਦਾ ਕਰ ਸਕਦਾ। ਇਹ ਇਦਾਂ ਹੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਪਾਰਟੀ ਦੇ ਵਿੱਚ ਬੜੀਆਂ ਵਿਰੋਧੀ ਗਤੀਵਿਧੀਆਂ ਚੱਲ ਰਹੀਆਂ ਨੇ, ਤੁਹਾਨੂੰ ਪਤਾ ਕਾਫੀ ਲੰਮੇ ਟਾਈਮ ਤੋਂ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ, ਉਹ ਪ੍ਰਧਾਨਗੀ ਕਦੇ ਛੱਡ ਦਿੰਦੇ ਆ, ਕਦੇ ਦੁਬਾਰੇ ਫੇਰ ਪ੍ਰਧਾਨਗੀ ਤੇ ਬੈਠ ਜਾਂਦੇ ਆ। ਕਈ ਤਰ੍ਹਾਂ ਲੁਕਣ ਮੀਟੀ ਰਾਜਨੀਤਿਕ ਖੇਡੀ ਜਾ ਰਹੀ ਆ। ਸੋ ਇਸ ਵਾਰ ਜੇ ਆਪਾਂ ਵੇਖੀਏ ਵੀ ਉਹਨਾਂ ਨੇ ਉੱਥੇ ਚੋਣ ਲੜੀ ਤੇ ਉਹਨਾਂ ਦੇ ਉਮੀਦਵਾਰ ਦੀ ਜ਼ਮਾਨਤ ਵੀ ਜ਼ਬਤ ਹੋ ਗਈ।
ਜੀ।
ਤੇ ਜਿਹੜੀ ਤੁਸੀਂ ਸੋਚ ਰਹੇ ਹੋ ਵੀ ਉਹ ਕਹਿੰਦੇ ਜਿੱਤ ਤਾਂ ਬੜੀ ਦੂਰ ਦੀ ਹੈ, ਜ਼ਮਾਨਤ ਬਚਾਉਣ ਵਾਲੇ ਪਾਸੇ ਵੀ ਪਾਰਟੀ ਨੂੰ ਤੁਰਨਾ ਪਊਗਾ। ਉਹ ਵੱਖਰੀ ਗੱਲ ਆ ਵੀ ਉਹਨਾਂ ਨੇ ਕਈ ਹਲਕਿਆਂ ਦੇ ਵਿੱਚ ਕਈ ਵਾਰੀ ਚੋਣਾਂ ਵੀ ਨਹੀਂ ਲੜੀਆਂ। 22 ਤੋਂ ਬਾਅਦ ਮੇਰੇ ਖਿਆਲ ਉਹਨਾਂ ਦੀ ਦੂਜੀ ਚੋਣ ਹੈ ਇਸ ਹਲਕੇ ਤੋਂ ਜਿਹੜੀ ਉਹਨਾਂ ਨੇ ਕਾਫੀ ਲੰਮੇ ਟਾਈਮ ਬਾਅਦ ਇਹ ਲੜੀ ਆ। ਤੇ ਸ਼ਹਿਰੀ ਹਲਕੇ ਦੇ ਵਿੱਚ ਉਹਨਾਂ ਦੀ ਜਿਹੜੀ ਵੋਟ ਆ ਪਿਛਲੀ 22 ਵਾਲੇ ਨੂੰ ਪਰਸੈਂਟੇਜ ਦੇਖਦੇ ਤਾਂ ਵਧੀ ਆ ਜ਼ਰੂਰ, ਪਰ ਜੇ ਆਪਾਂ ਮੁਕਾਬਲੇ 'ਚ ਵੇਖੀਏ ਤੇ ਮੁਕਾਬਲੇ 'ਚ ਉਹ ਬਹੁਤ ਪਿੱਛੇ ਨੇ, ਬੀਜੇਪੀ ਦੇ ਨਾਲੋਂ ਵੀ ਪਿੱਛੇ ਨੇ, ਜਿੰਨਾ ਕਿ ਕਿਸਾਨ ਜਿਨ੍ਹਾਂ ਦਾ ਕਿ ਬਹੁਤ ਵੱਡੇ ਪੱਧਰ ਤੇ ਵਿਰੋਧ ਕਰਦੇ ਸੀ, ਉਹ ਵੀ ਬਹੁਤ ਚੰਗੀ ਵੋਟ ਲੈ ਕੇ ਗਏ ਨੇ। ਹਾਲਾਂਕਿ ਉਹਨਾਂ ਦਾ ਜਿਹੜਾ ਕੈਂਡੀਡੇਟ ਆ 14 ਕੁ ਦਿਨ ਪਹਿਲਾਂ ਹੀ ਨੋਮੀਨੇਟ ਕੀਤਾ ਉਹਨਾਂ ਨੇ, 14 ਕੁ ਦਿਨ ਪਹਿਲਾਂ ਹੀ ਬਾਹਰ ਲੈ ਕੇ ਆਏ ਵੀ ਸਾਡਾ ਆਹ ਕੈਂਡੀਡੇਟ ਆ, ਤੇ ਉਸ ਹਿਸਾਬ ਨਾਲ ਅਕਾਲੀ ਦਲ ਬਹੁਤ ਪਛੜ ਗਿਆ, ਬਹੁਤ ਪਛੜ ਗਿਆ।
ਰਵਨੀਤ ਬਿੱਟੂ ਦਾ ਬਿਆਨ ਸੁਣਿਆ ਹੋਵੇਗਾ ਤੁਸੀਂ, ਕਹਿੰਦੇ ਸੀ ਕਿ 14 ਦਿਨ ਪਹਿਲੇ ਸਾਨੂੰ ਸਮਾਂ ਥੋੜਾ ਮਿਲਿਆ, ਨਹੀਂ ਤਾਂ ਇਹਦਾ ਚੋਣ ਨਤੀਜੇ ਕੁਝ ਹੋਰ ਹੀ ਹੁੰਦੇ। ਕੀ ਕਹਿਣਾ ਚਾਹੋ?
ਬਿਲਕੁਲ, ਹਰੇਕ ਪਾਰਟੀ ਦੇ ਲੀਡਰ ਨੇ ਆਪੋ ਆਪਣੀ ਗੱਲ ਕਰਨੀ ਹੁੰਦੀ ਆ। ਰਵਨੀਤ ਬਿੱਟੂ ਦਾ ਵੀ ਇਹ ਉਹਨਾਂ ਦੀ ਜਿਹੜੀ ਕਮੇਟੀ ਆ ਜਿਹੜੀ ਉਹਨਾਂ ਨੂੰ ਉਹਨਾਂ ਨੇ ਕੈਂਡੀਡੇਟ ਦਿੱਤਾ, ਲੇਟ ਕਿਉਂ ਦਿੱਤਾ, ਉਹਨਾਂ ਨੂੰ ਅੰਦਰਲੀ ਗੱਲ ਪਤਾ ਹੋਣਾ। ਕਿਤੇ ਨਾ ਕਿਤੇ ਇਹ ਵੀ ਕਨਸੋਆਂ ਚੱਲ ਰਹੀਆਂ ਕਿ ਐਮਪੀ ਇਲੈਕਸ਼ਨ ਵੇਲੇ ਭਾਰਤ ਭੂਸ਼ਣ ਨੇ ਕਿਤੇ ਨਾ ਕਿਤੇ ਲੱਗਦਾ ਬੀਜੇਪੀ ਦੀ ਬਿੱਟੂ ਦੇ ਨਾਲ ਬਹੁਤ ਨੇੜਤਾ ਸੀ, ਉਹਦੀ ਸਪੋਰਟ ਕੀਤੀ ਹੋਣੀ, ਉਸੇ ਕਰਕੇ ਲੱਗਦਾ ਉਹਦਾ ਹਲਕੇ ਤੋਂ ਵਿੱਚ ਬੀਜੇਪੀ ਦੀ ਵੋਟ ਬਹੁਤ ਜ਼ਿਆਦਾ ਸੀਗੀ। ਤੇ ਰਾਜਾ ਵੜਿੰਗ ਦੇ ਨਾਲ ਵੀ ਲੱਗਦਾ ਕਿਤੇ ਨਾ ਕਿਤੇ ਅੰਦਰ ਖਾਤੇ ਇਸੇ ਗੱਲ ਦਾ ਹੀ ਉਹਨਾਂ ਨਾਲ ਤਰੋੜ ਮਰੋੜ ਦਾ ਜਾਂ ਥੋੜੀ ਨਾਰਾਜ਼ਗੀ ਚੱਲ ਰਹੀ ਸੀਗੀ, ਤੇ ਇਸੇ ਕਰਕੇ ਰਾਜਾ ਵੜਿੰਗ ਨੂੰ ਸ਼ਾਇਦ ਉਹਨਾਂ ਨੇ ਆਪਦੇ ਹਲਕੇ ਦੇ ਵਿੱਚ ਵੀ ਨਹੀਂ ਸੱਦਿਆ, ਤੇ ਜਾਂ ਰਾਜਾ ਵੜਿੰਗ ਦੇ ਵੀ ਅੰਦਰ ਇਸ ਤਰ੍ਹਾਂ ਦੀ ਕੁੜੱਤਣ ਹੋ ਸਕਦੀ ਹੈ ਵੀ ਮੈਂ ਐਮਪੀ ਜਿੱਤ ਗਿਆ ਪਰ ਤੇਰੇ ਹਲਕੇ ਚੋਂ ਵੋਟਾਂ ਕਿਵੇਂ ਘਟ ਗਈਆਂ। ਇਹ ਕਿਤੇ ਨਾ ਕਿਤੇ ਅੰਦਰਲੇ ਪੈਤੜੇ ਇਹਨਾਂ ਦੇ ਚੱਲਦੇ ਆ।
ਤੇ ਕੇਜਰੀਵਾਲ ਦਾ ਬਿਆਨ ਵੀ ਤੁਸੀਂ ਸੁਣ ਲਿਆ ਹੋਵੇਗਾ ਕਿ ਕਹਿੰਦੇ ਕਿ ਮੈਂ ਰਾਜ ਸਭਾ, ਮੀਡੀਆ ਨੂੰ ਕਹਿ ਰਹੇ ਸੀ ਕਿ ਰਾਜ ਸਭਾ ਤੁਸੀਂ ਮੈਨੂੰ ਬਹੁਤ ਵਾਰ ਭੇਜਤਾ ਪਰ ਮੈਂ ਰਾਜ ਸਭਾ ਨਹੀਂ ਜਾ ਰਿਹਾ।
ਚਲੋ ਇਹ ਤਾਂ ਦੇਖੋ ਜੀ, ਹਰ ਪਾਰਟੀ ਦੇ ਲੀਡਰ ਦਾ ਮਤਲਬ ਕਹਿਣਾ ਹੁੰਦਾ, ਇਹ ਤਾਂ ਆਉਂਦੇ ਦਿਨਾਂ 'ਚ ਦੇਖਣਾ ਉਹਨਾਂ ਨੇ ਉਹਨਾਂ ਦੇ ਪਾਰਟੀ ਦਾ ਅੰਦਰੂਨੀ ਫੈਸਲਾ ਵੀ ਉਹ ਰਾਜ ਸਭਾ ਮੈਂਬਰ ਬਣਦੇ। ਹੁਣ ਤੱਕ ਤਾਂ ਕਿਆਸ ਰਾਈਆਂ ਇਹ ਲਾਈਆਂ ਜਾ ਰਹੀਆਂ ਜਾਂ ਮੀਡੀਆ ਰਿਪੋਰਟਾਂ ਤੇ ਇਹੀ ਕਹਿ ਰਹੀਆਂ ਵੀ ਉਹ ਸੰਜੀਵ ਅਰੋੜੇ ਨੂੰ ਲੜਾਇਆ ਹੀ ਤਾਂ ਗਿਆ ਵੀ ਉਹਨਾਂ ਨੂੰ ਲੜਾ ਕੇ ਹੋ ਸਕਦਾ ਉਹਨਾਂ ਨੂੰ ਮੰਤਰੀ ਦੇ ਕੁਝ ਅਹੁਦੇ ਦਿੱਤੇ ਜਾਣ, ਜਿਵੇਂ ਕਿ ਭਗਵੰਤ ਮਾਨ ਕੋਲੇ ਬਹੁਤ ਜ਼ਿਆਦਾ ਮੁੱਖ ਮੰਤਰੀ ਕੋਲੇ ਅਹੁਦੇ ਨੇ, ਜਾਂ ਕੋਈ ਹੋਰ ਮਿਨਿਸਟਰ ਤੋਂ ਕੁਝ ਅਹੁਦੇ ਲੈ ਕੇ ਉਹਨਾਂ ਨੂੰ ਵੀ ਇੱਕ ਚੰਗਾ ਰੁਤਬਾ ਦਿੱਤਾ ਜਾਵੇ ਤੇ ਉਹਨਾਂ ਵਾਲੀ ਸੀਟ ਰਾਜ ਸਭਾ ਦੀ ਜਿਹੜੀ ਵਿਹਲੀ ਉੱਥੇ ਕੇਜਰੀਵਾਲ ਨੂੰ ਫਿੱਟ ਕੀਤਾ ਜਾਵੇ।
ਕੀ ਲੱਗਦਾ ਸਰ ਕਿ ਹੁਣ ਜਿਹੜੇ ਸੰਜੀਵ ਅਰੋੜਾ ਜੀ ਜਿੱਤੇ ਨੇ ਉਹਨਾਂ ਨੂੰ ਮੰਤਰੀ ਬਣਾਇਆ ਜਾਏਗਾ?
ਦੇਖੋ ਜੀ, ਜਿਸ ਹਿਸਾਬ ਨਾਲ ਉਹਨਾਂ ਨੇ ਉੱਥੇ ਅਨਾਉਂਸ ਕੀਤਾ ਹਲਕੇ ਦੇ ਵਿੱਚ ਜਦੋਂ ਵੋਟਾਂ ਮੰਗਦੇ, ਉਮੀਦ ਤਾਂ ਇਹੀ ਆ, ਲੋਕਾਂ ਨੂੰ ਵੀ ਇਹ ਉਮੀਦ ਸੀ ਵੀ ਹਲਕੇ ਦੇ ਵਿੱਚ ਜੇ ਮਿਨਿਸਟਰ ਹੋਣਗੇ ਤੇ ਹੋਰ ਵੀ ਉਹ ਗ੍ਰਾਂਟਾਂ ਵਗੈਰਾ ਦੇਣਗੇ ਤੇ ਕੰਮ ਕਰ ਸਕਣਗੇ। ਇਸ ਹਿਸਾਬ ਨਾਲ ਲੱਗਦਾ ਲੋਕਾਂ ਨੇ ਵੋਟ ਪਾਈ ਆ। ਜੇ ਵੋਟ ਦੀ ਪਰਸੈਂਟੇਜ ਵੇਖੋ ਤੇ ਵੋਟ ਕੋਈ ਬਹੁਤੀ ਨਹੀਂ ਪਈ। ਵੋਟ ਉਮੀਦਵਾਰ ਨੂੰ ਨਹੀਂ, ਲੋਕਾਂ ਨੇ ਬਹੁਤ ਹੀ ਹੁੰਬ ਕੇ ਬਾਹਰ ਨਿਕਲ ਕੇ ਵੋਟ ਨਹੀਂ ਪਾਈ। ਵੋਟ ਦੀ ਪਰਸੈਂਟੇਜ ਬਹੁਤ ਘੱਟ ਆ, ਲੋਕ ਬਹੁਤਾ ਇੰਟਰਸਟ ਨਹੀਂ ਲਿਆ ਵੋਟਾਂ ਦੇ ਵਿੱਚ ਲੋਕਾਂ ਨੇ।
ਜੀ, ਦੇਖਣਾ ਹੋਵੇਗਾ ਕਿ ਹੁਣ ਜਿਹੜੇ ਸੰਜੀਵ ਅਰੋੜਾ ਜੀ ਉਹ ਆਪਣੀ ਗੱਲਾਂ ਤੇ ਕਿੰਨੇ ਕੁ ਖਰੇ ਉਤਰਨਗੇ ਤੇ ਇਦਾਂ ਦੀਆਂ ਹੋਰ ਪੋਡਕਾਸਟਾਂ ਲੈ ਕੇ ਆਪਾਂ ਤੁਹਾਡੇ ਸਮਕਸ਼ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਧਾਲੀਵਾਲ ਸਾਹਿਬ ਦਿਓ ਇਜਾਜ਼ਤ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਸੁਣਨ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ, thank you, ਮਿਹਰਬਾਨੀ।